ਸਕੂਲ ਇੱਕ ਇੱਦਾਂ ਦਾ ਪਵਿੱਤਰ ਮੰਦਰ ਹੈ, ਇੱਕ ਗੁਰਦੁਆਰਾ ਹੈ, ਇੱਕ ਮਸਜਿਦ ਹੈ, ਜਿੱਥੇ ਕਿ ਸਾਡੇ ਬੱਚੇ ਵੀ ਪੜ੍ਹਦੇ ਹੈਗੇ ਆ। ਜੇ ਉਸ ਸਕੂਲ ਵਿੱਚ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ ਲੱਗ ਜਾਣ ਤਾਂ ਬੜੀ ਅਫਸੋਸ ਦੀ ਗੱਲ ਹੈ ਤੇ ਮੈਂ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਉਹ 'ਤੇ ਬਹੁਤ ਸਖਤ ਕਾਰਵਾਈ ਹੋਏਗੀ।
ਮੈਡਮ, ਪਤਾ ਲੱਗਿਆ ਕਿ ਕਾਰਨ ਕੀ ਹੈ, ਕਿਉਂ ਇਹ?
ਕਾਰਨ ਹਾਲੇ ਤੱਕ ਨਹੀਂ। ਹਾਂ ਸਰ, ਮੈਨੂੰ ਮੇਰੇ ਵੀ ਧਿਆਨ ਵਿੱਚ ਕੱਲ੍ਹ ਰਾਤ ਨੂੰ ਇਹ ਮਾਮਲਾ ਆਇਆ, ਜਦੋਂ ਕਿ ਮੈਨੂੰ ਇਹ ਵੀਡੀਓ ਮੈਨੂੰ ਮਿਲੀ, ਮੇਰੇ WhatsApp 'ਤੇ ਆਈ, ਤਾਂ ਮੈਂ ਉਸੇ ਸਮੇਂ ਇੱਕ ਕਮੇਟੀ ਗਠਿਤ ਕਰ ਦਿੱਤੀ ਹੈ ਤੇ ਇਹ ਕਮੇਟੀ ਅੱਜ ਉੱਥੇ ਸਕੂਲ ਵਿੱਚ ਪਹੁੰਚ ਚੁੱਕੀ ਹੈ ਤੇ ਜਾਂਚ ਪੜਤਾਲ ਹੋ ਰਹੀ ਹੈ। ਜਿਹੜਾ ਵੀ ਦੋਸ਼ੀ ਪਾਇਆ ਗਿਆ, ਉਹ 'ਤੇ ਸਖਤ ਕਾਰਵਾਈ ਹੋਏਗੀ, ਕਿਉਂਕਿ ਸਕੂਲ ਇੱਕ ਇੱਦਾਂ ਦਾ ਪਵਿੱਤਰ ਮੰਦਰ ਹੈ, ਇੱਕ ਗੁਰਦੁਆਰਾ ਹੈ, ਇੱਕ ਮਸਜਿਦ ਹੈ, ਜਿੱਥੇ ਕਿ ਸਾਡੇ ਬੱਚੇ ਵੀ ਪੜ੍ਹਦੇ ਹੈਗੇ ਆ। ਜੇ ਉਸ ਸਕੂਲ ਵਿੱਚ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ ਲੱਗ ਜਾਣ ਤਾਂ ਬੜੀ ਅਫਸੋਸ ਦੀ ਗੱਲ ਹੈ ਤੇ ਮੈਂ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਉਹ 'ਤੇ ਬਹੁਤ ਸਖਤ ਕਾਰਵਾਈ ਹੋਏਗੀ।
ਮੈਡਮ, ਪਤਾ ਲੱਗਿਆ ਕਿ ਕਾਰਨ ਕੀ ਹੈ, ਕਿਉਂ ਇਹ?
ਕਾਰਨ ਹਾਲੇ ਤੱਕ ਨਹੀਂ ਮੈਨੂੰ ਪਤਾ ਲੱਗਿਆ, ਕਮੇਟੀ ਜਾਂਚ ਕਰ ਰਹੀ ਹੈਗੀ।
ਅ, ਜੋ ਟੀਚਰ ਨੇ ਉਹ ਸਰਕਾਰੀ ਉਸੇ ਸਕੂਲ ਦੇ ਟੀਚਰ ਨੇ?
ਉਸ ਸਕੂਲ ਵਿੱਚ ਪ੍ਰਾਇਮਰੀ ਵਿੰਗ ਵੀ ਚੱਲ ਰਿਹਾ, ਉਸ ਪ੍ਰਾਇਮਰੀ ਵਿੰਗ ਦੇ ਟੀਚਰ।